ਜਿੰਨੇ ਵੀ ਪੇਜਾਂ ਵਾਲੇ ਨੇ ਨਾ, ਸਹੁੰ ਲੱਗੇ ਰੱਬ ਦੀ, ਤੁਹਾਨੂੰ ਐਂ ਕਿਉਂ ਲੱਗਦਾ ਹੁੰਦਾ ਤੁਸੀਂ ਆਲਵੇਜ਼ ਰਾਈਟ ਹੁੰਦੇ ਹੋ ਸਾਰੇ ਨਿਊਜ਼ ਵਾਲੇ? ਤੁਹਾਨੂੰ ਐਂ ਕਿਉਂ ਲੱਗਦਾ ਹੁੰਦਾ ਵੀ ਤੁਹਾਡੇ ਕੋਲ ਜਿਹੜੀ ਖਬਰ ਆ ਗਈ ਉਹ ਸਹੀ ਹੋਈ ਹੈ?
ਪੰਜਾਬੀ ਸਿੰਗਰ Karan Aujla ਦੀ ਕੱਲ੍ਹ ਦੀ ਸੋਸ਼ਲ ਮੀਡੀਆ ਉੱਤੇ ਇੱਕ ਨਿਊਜ਼ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ Karan Aujla ਉੱਤੇ ਇੱਕ ਗੋਰੀ ਇਨਫਲੂਐਂਸਰ ਵੱਲੋਂ ਇਹ ਐਲੀਗੇਸ਼ਨਸ ਲਗਾਏ ਜਾ ਰਹੇ ਨੇ ਕਿ Karan Aujla ਮੇਰੇ ਨਾਲ ਰਿਲੇਸ਼ਨਸ਼ਿਪ ਵਿੱਚ ਸੀ ਅਤੇ ਮੈਨੂੰ ਨਹੀਂ ਸੀ ਪਤਾ ਕਿ Karan Aujla married ਆ। ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਨਫਰਮ ਆ ਕਿ Karan Aujla married ਨੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੋਰੀ ਇਨਫਲੂਐਂਸਰ ਝੂਠ ਬੋਲਦੀ ਪਈ ਆ ਸਿਰਫ ਇੱਕ ਫੇਮ ਕਰਕੇ। ਉੱਥੇ ਤੁਹਾਨੂੰ ਦੱਸ ਦਈਏ ਕਿ ਫੇਕ ਐਲੀਗੇਸ਼ਨਸ ਕਰਕੇ Karan Aujla ਵੀ ਚੁੱਪ ਨਹੀਂ ਰਿਹਾ। Karan Aujla ਨੇ ਵੀ ਲਾਈਵ ਆਣ ਕੇ ਸਿੱਧਾ ਸਿੱਧਾ ਕਹਿ ਦਿੱਤਾ ਹੈ ਕਿ ਪੇਜਾਂ ਵਾਲਿਆਂ ਨੂੰ ਕਿਉਂ ਲੱਗਦਾ ਹੈ ਕਿ ਜੋ ਵੀ ਨਿਊਜ਼ ਇਹਨਾਂ ਨੂੰ ਮਿਲੀ ਆ ਉਹ ਸੱਚ ਹੀ ਆ ਅਤੇ ਪੇਜਾਂ ਵਾਲੇ ਸਿਰਫ ਗਲਤ ਹੀ ਨਿਊਜ਼ ਫੈਲਾਉਂਦੇ ਨੇ। ਤੁਸੀਂ ਪਹਿਲਾਂ ਇਹ ਕਨਫਰਮ ਕਰਿਆ ਕਰੋ ਕਿ ਜਿਹੜੀ ਸਾਨੂੰ ਨਿਊਜ਼ ਮਿਲੀ ਆ ਉਹ ਸੱਚੀ ਆ ਜਾਂ ਝੂਠੀ ਆ, ਫਿਰ ਫੈਲਾਇਆ ਕਰੋ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹਿਣਾ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਜਿੰਨੇ ਵੀ ਪੇਜਾਂ ਵਾਲੇ ਨੇ ਨਾ, ਸਹੁੰ ਲੱਗੇ ਰੱਬ ਦੀ, ਤੁਹਾਨੂੰ ਐਂ ਕਿਉਂ ਲੱਗਦਾ ਹੁੰਦਾ ਤੁਸੀਂ ਆਲਵੇਜ਼ ਰਾਈਟ ਹੁੰਦੇ ਹੋ ਸਾਰੇ ਨਿਊਜ਼ ਵਾਲੇ? ਤੁਹਾਨੂੰ ਐਂ ਕਿਉਂ ਲੱਗਦਾ ਹੁੰਦਾ ਵੀ ਤੁਹਾਡੇ ਕੋਲ ਜਿਹੜੀ ਖਬਰ ਆ ਗਈ ਉਹ ਸਹੀ ਹੋਈ ਹੈ? ਕਈ ਵਾਰ ਤੁਸੀਂ ਗਲਤ ਵੀ ਹੋ ਸਕਦੇ ਹੋ ਡਾਰਲਿੰਗ, ਸੋ ਥੋੜਾ ਧਿਆਨ ਨਾਲ ਪਾਇਆ ਕਰੋ, ਵੀ ਚੱਕ ਦਿੰਦੇ ਹੋ ਰੇਸ।